ਸਟਿਚਿੰਗ ਸਟਾਈਲ 'ਚ welcome ਜੀ ਤੁਹਾਡਾ, ਸਤਿ ਸ੍ਰੀ ਅਕਾਲ ਜੀ। ਤੁਹਾਨੂੰ ਅੱਜ ਆਪਾਂ ਸ਼ਰਟ ਦੇ ਉੱਪਰ ਨਾਲੇ ਤਾਂ ਕਲੀਆਂ ਪਾਉਣੀਆਂ ਦੱਸਾਂਗੇ ਤੇ ਨਾਲੇ ਤੁਹਾਨੂੰ ਆਪਾਂ ਘੇਰੇ ਦੇ ਉੱਪਰ ਆਪਾਂ ਡਿਜ਼ਾਈਨ ਬਣਾਉਣੇ ਆ, ਉਹ ਕਿਵੇਂ ਦੱਸਦੇ ਆ। ਇਹਦੇ ਲਈ ਮੈਂ ਯਾਨੀ ਕਿ ਪਹਿਲਾਂ ਸੂਟ ਦੀ ਲੰਬਾਈ ਦੋ ਇੰਚ ਵੱਧ ਲਿਖ ਰੱਖੀ ਹੈਗੀ। ਘੇਰੇ ਤੇ ਵੀ ਡਿਜ਼ਾਈਨ ਪਾਉਣਾ ਆਪਾਂ, ਤੇ ਘੇਰ ਜਿਹੜੇ ਯਾਨੀ ਕਿ ਆਹ ਘੇਰਾ ਹੈਗਾ ਉਹ ਵੀ ਆਪਾਂ ਇੱਕ ਇੰਚ ਵੱਧ ਰੱਖਿਆ ਹੈਗਾ। ਤੇ ਆਪਾਂ ਇਹਦੇ ਉੱਤੇ ਪਹਿਲਾਂ ਕੋਈ ਕਾਟ ਨਹੀਂ ਪਾਈ ਹੈਗੀ, ਪਹਿਲਾਂ ਆਪਾਂ ਵੈਸੇ ਡਿਜ਼ਾਈਨ ਕਰਾਂਗੇ, ਫਿਰ ਆਪਾਂ ਇਹਦੇ ਤੇ ਕਟਿੰਗ ਕਰਕੇ ਯਾਨੀ ਕਿ ਫਿਰ ਆਪਾਂ ਸ਼ਰਟ ਸਟਿਚ ਕਰਾਂਗੇ। ਪਹਿਲਾਂ ਆਪਾਂ ਘੇਰੇ ਤੇ ਤੇ ਯਾਨੀ ਕਿ ਕਲੀਆਂ ਪਾਵਾਂਗੇ, ਘੇਰੇ ਤੇ ਡਿਜ਼ਾਈਨ ਪਾਵਾਂਗੇ। ਇਹਦੇ ਲਈ ਪਹਿਲਾਂ ਆਪਾਂ ਦੋ ਇੰਚ ਯਾਨੀ ਕਿ ਕੱਪੜਾ ਨੀਚੋਂ ਕੱਟ ਲਾਂਗੇ, ਦੋ ਦੋ ਇੰਚ। ਮੈਂ ਆਪਦੇ ਯਾਨੀ ਕਿ ਉਹਦੇ ਨਾਲੋਂ ਦੋ ਇੰਚ ਵੱਧ ਹੀ ਰੱਖੀ ਹੈ ਲੰਬਾਈ ਵੀ। ਆਪਾਂ ਦੋ ਇੰਚ ਵੱਧ ਕੱਪੜੇ ਨੂੰ ਜਿਹੜਾ ਕੱਟ ਲਾਂਗੇ। ਇਹ ਵੀ ਕੱਪੜਾ ਆਪਾਂ ਵੈਸੇ ਨਾਲ ਹੀ ਜੋੜਾਂਗੇ, ਬਾਅਦ ਚ ਤੁਹਾਨੂੰ ਦੱਸਾਂਗੇ, ਇਹ ਡਿਜ਼ਾਈਨ ਬਣਾਵਾਂਗੇ। ਦੋ ਇੰਚ ਕੱਪੜਾ ਆਪਾਂ ਇਸ ਤਰ੍ਹਾਂ ਲਾ ਲਾਂਗੇ। ਇਹ ਆਪਾਂ ਪਹਿਲਾਂ ਘੇਰੇ ਤੇ ਡਿਜ਼ਾਈਨ ਪਾਵਾਂਗੇ। ਘੇਰੇ ਦਾ ਤੁਹਾਨੂੰ ਦੱਸ ਦੂੰਗੀ ਘੇਰੇ ਤੇ ਆਪਾਂ ਡਿਜ਼ਾਈਨ ਕਿਵੇਂ ਕਰ ਸਕਦੇ ਹਾਂ। ਇਹ ਦੋ ਇੰਚ ਕੱਪੜਾ ਆਪਾਂ ਲਾ ਕੇ ਇੱਕ ਸਾਈਡ ਤੇ ਰੱਖ ਲਿਆ। ਹੁਣ ਆਪਾਂ ਇਸ ਤੋਂ ਬਾਅਦ ਆਪਾਂ ਇਹਦੇ ਨਾਲੋਂ ਪੰਜ ਪੰਜ ਇੰਚ ਯਾਨੀ ਕਿ ਪੰਜ ਇੰਚ ਲਾ ਲਓ, ਛੇ ਇੰਚ ਲਾ ਲੈਣੀ ਆਪਾਂ। ਛੇ ਇੰਚ ਯਾਨੀ ਕਿ ਆਪਾਂ ਛੇ ਛੇ ਇੰਚ ਤੇ ਆਪਾਂ ਇਸ ਤਰ੍ਹਾਂ ਪੰਜ ਇੰਚ ਘੱਟ ਰਹਿ ਜੂਗਾ, ਕੁਛ ਛੇ ਇੰਚ ਆ ਜਾਊਗਾ, ਆਪਾਂ ਛੇ ਇੰਚ ਲਾ ਲੈਣੀ। ਛੇ ਇੰਚ ਯਾਨੀ ਕਿ ਇਸ ਤਰ੍ਹਾਂ ਆਪਾਂ ਕੱਪੜੇ ਨੂੰ ਪਹਿਲਾਂ ਦੋ ਇੰਚ ਕੱਟਿਆ ਆਪਾਂ, ਫਿਰ ਆਪਾਂ ਛੇ ਇੰਚ ਕੱਟਾਂਗੇ। ਫਿਰ ਆਪਾਂ ਇਹਨੂੰ ਛੇ ਇੰਚ ਨੂੰ ਵੀ ਆਪਾਂ ਕੱਪੜੇ ਨੂੰ ਇਸ ਤਰ੍ਹਾਂ ਕਮੀਜ਼ ਨਾਲੋਂ ਅਲੱਗ ਕਰ ਲਾਂਗੇ। ਅਲੱਗ ਕਰਕੇ ਹੁਣ ਆਪਾਂ ਇਹਨੂੰ ਸਾਈਡ ਤੇ ਰੱਖ ਕੇ ਜਿਹੜਾ ਆਪਾਂ ਛੇ ਇੰਚ ਕੱਪੜਾ ਲੈ ਲਾਇਆ ਹੈਗਾ, ਛੇ ਇੰਚ ਲੰਬਾਈ 'ਚ, ਤੇ ਇਹਦੇ ਆਪਾਂ ਪੰਜ ਪੰਜ ਇੰਚ ਤੇ ਯਾਨੀ ਕਿ ਇਸ ਤਰ੍ਹਾਂ ਨਿਸ਼ਾਨ ਲਾਵਾਂਗੇ। ਪੰਜ ਪੰਜ ਇੰਚ ਦੇ ਯਾਨੀ ਕਿ ਆਪਾਂ ਟੁਕੜੇ ਕਰ ਲਾਂਗੇ। ਪੰਜ ਪੰਜ ਇੰਚ ਤੇ ਆਪਾਂ ਇਸ ਤਰ੍ਹਾਂ ਨਿਸ਼ਾਨ ਲਾ ਕੇ ਇਹਨਾਂ ਟੁਕੜਿਆਂ ਨੂੰ ਕੱਟ ਲਾਂਗੇ ਇਸ ਤਰ੍ਹਾਂ।
ਹੁਣ ਆਪਾਂ ਜਿਹੜਾ ਨੀਚੇ ਵਾਲਾ ਉਹ ਹੈਗਾ, ਆਪਾਂ ਆਹ ਸਾਰਾ ਕੱਟ ਲਿਆ ਸੀ, ਕੱਟ ਕੇ ਹੁਣ ਆਪਾਂ ਜਿਹੜਾ ਬਾਕੀ ਬਚੀ ਸ਼ਰਟ ਹੈਗੀ ਉਹਦੇ ਤੇ ਕਲੀਆਂ ਪਾਵਾਂਗੇ। ਕਲੀਆਂ ਤੇ ਆਪਾਂ ਤੁਹਾਨੂੰ ਕਿਵੇਂ ਪਾਵਾਂਗੇ ਦੱਸ ਦਿਆਂਗੇ। ਆਪਾਂ ਕੱਪੜੇ ਨੂੰ ਯਾਨੀ ਕਿ ਇਸ ਤਰ੍ਹਾਂ ਸਿੱਧਾ ਹੀ ਆਪਣਾ ਰਾਈਟ ਸਾਈਡ ਹੈਗੀ ਇਹ, ਤੇ ਆਪਾਂ ਪੰਜ ਪੰਜ ਇੰਚ ਦੇ ਉੱਤੇ ਇੱਧਰਲੀ ਜਿਹੜੀ ਬੰਦ ਵਾਲੀ ਸਾਈਡ ਹੈਗੀ ਇੱਧਰੋਂ ਆਪਾਂ ਪੰਜ ਪੰਜ ਇੰਚ ਦੇ ਉੱਤੇ ਨਿਸ਼ਾਨ ਲਾ ਲਏ ਇਸ ਤਰ੍ਹਾਂ, ਤੇ ਪੰਜ ਪੰਜ ਇੰਚ ਤੇ ਆਪਾਂ ਇੱਧਰਲੀ ਸਾਈਡ ਆਪਾਂ ਨਿਸ਼ਾਨ ਲਾਵਾਂਗੇ। ਕਲੀਆਂ ਪਾ ਕੇ ਫਿਰ ਆਪਾਂ ਯਾਨੀ ਕਿ ਜਿਹੜੀ ਇਹਦੀ ਆਰਮੋਲ ਦੀ ਸਾਰੀ ਕਟਿੰਗ ਫੇਰ ਕਰਾਂਗੇ। ਆਪਾਂ ਨਿਸ਼ਾਨ ਲਾ ਲਏ ਜੀ, ਆ ਦੇਖੋ ਚੌਕ ਦੇ ਨਾਲ। ਤੁਸੀਂ ਚੌਕ ਦੇ ਨਾਲ ਹੀ ਨਿਸ਼ਾਨ ਲਾਇਓ ਜਿਹੜਾ ਆਪਣਾ ਬਾਅਦ ਚ ਮਿਟ ਵੀ ਜਾਵੇ, ਆਪਣੀ ਆਪਣੀ ਰਾਈਟ ਸਾਈਡ ਹੈਗੀ, ਇੰਨਾ ਖਿਆਲ ਰੱਖਿਓ। ਪੰਜ ਪੰਜ ਇੰਚ ਤੇ ਆਪਾਂ ਦੋਨੋਂ ਸਾਈਡ ਵਿਚਕਾਰਲੀ ਯਾਨੀ ਕਿ ਵਿਚਕਾਰਲੀ ਜਿਹੜੀ ਸਪੇਸ ਹੈਗੀ ਉਹ ਦਸ ਇੰਚ ਰਹਿ ਜੂਗੀ। ਦੇਖੋ ਇਸ ਤਰ੍ਹਾਂ ਆਪਾਂ ਨਿਸ਼ਾਨ ਲਾ ਲਏ। ਹੁਣ ਆਪਾਂ ਇਹਨਾਂ ਤੇ ਪਹਿਲਾਂ ਕਲੀਆਂ ਪਾ ਲਾਂਗੇ, ਕਲੀਆਂ ਪਾ ਕੇ ਫਿਰ ਆਪਾਂ ਇਹਦੀ ਕਟਿੰਗ ਕਰਾਂਗੇ। ਹੁਣ ਕਟਿੰਗ ਕਲੀਆਂ ਪਾ ਕੇ ਤੁਹਾਨੂੰ ਦਿਖਾਉਣੀ ਆ ਜੀ, ਤੇ ਨਾਲੇ ਆਪਾਂ ਤੁਹਾਨੂੰ ਘੇਰੇ ਦਾ ਪਹਿਲਾਂ ਘੇਰੇ ਦਾ ਡਿਜ਼ਾਈਨ ਬਣਾਵਾਂਗੇ, ਫਿਰ ਆਪਾਂ ਕਲੀਆਂ ਪਾਵਾਂਗੇ, ਦੱਸਦੇ ਹਾਂ ਤੁਹਾਨੂੰ। ਹੁਣ ਆਪਾਂ ਤੁਹਾਨੂੰ ਘੇਰੇ ਦਾ ਡਿਜ਼ਾਈਨ ਬਣਾ ਕੇ ਜਿਹੜੇ ਆਪਾਂ ਪੀਸ ਕੱਟੇ ਸੀਗੇ, ਯਾਨੀ ਕਿ ਜਿਹੜੇ ਉਚਾਈ 'ਚ ਯਾਨੀ ਕਿ ਛੇ ਇੰਚ ਅਤੇ ਚੌੜਾਈ 'ਚ ਪੰਜ ਇੰਚ, ਉਹਨਾਂ ਦੀ ਯਾਨੀ ਕਿ ਜਿਹੜੀ ਆਪਾਂ ਛੇ ਜਿਸ ਸਾਈਡ ਆਪਾਂ ਛੇ ਇੰਚ ਯਾਨੀ ਕਿ ਕੱਟਿਆ ਸੀ ਕੱਪੜਾ, ਉਸ ਸਾਈਡ ਯਾਨੀ ਕਿ ਆਪਾਂ ਛੇ ਇੰਚ ਦੇ ਯਾਨੀ ਕਿ ਜੁਆਇੰਟ ਲੈਸ ਰੱਖ ਲਾਂਗੇ ਅਤੇ ਇਹਨਾਂ ਨੂੰ ਆਪਾਂ ਅਟੈਚ ਕਰਾਂਗੇ ਜੁਆਇੰਟ ਲੈਸ ਲਾ ਕੇ ਸਾਰੇ ਪੀਸਾਂ ਨੂੰ। ਆ ਵੀ ਆਪਾਂ ਇਹਦੇ ਨਾਲ ਮਿਣਕੀ ਦੇਖ ਰੱਖ ਕੇ ਅਤੇ ਇੱਕ ਦੂਜੇ ਦੇ ਆਪਾਂ ਯਾਨੀ ਕਿ ਲੈਸ ਸਾਰਿਆਂ ਦੇ ਆਪਾਂ ਪੀਸ ਇੱਕ ਜੋੜੀ ਚੱਲਾਂਗੇ ਅਤੇ ਇਸ ਤਰ੍ਹਾਂ ਜੁਆਇੰਟ ਲੈਸ ਦੇ ਨਾਲ ਅਟੈਚ ਕਰੀ ਚੱਲਾਂਗੇ ਇਹਨਾਂ ਨੂੰ। ਆਹ ਦੇਖੋ ਜੀ, ਆਪਾਂ ਸਾਰੇ ਪੀਸ ਅਟੈਚ ਕਰ ਲਏ ਅਤੇ ਇਹਦੇ ਨਾਲ ਲੈਸ ਨਾਲ ਅਟੈਚ ਕਰ ਲਏ। ਹੁਣ ਆਪਾਂ ਇਹਨਾਂ ਪੀਸਾਂ ਨੂੰ ਹੀ ਆਪਾਂ ਜੋੜਾਂਗੇ ਇੱਕ ਦੂਜੇ ਦੇ ਨਾਲ। ਪਹਿਲਾਂ ਤਾਂ ਆਪਾਂ ਜੁਆਇੰਟ ਲੈਸ ਅਟੈਚ ਕੀਤੀ ਸੀ, ਹੁਣ ਆਪਾਂ ਯਾਨੀ ਕਿ ਇਹ ਪੀਸਾਂ ਨੂੰ ਵੀ ਆਪਸ ਵਿੱਚ ਜੋੜ ਲਾਂਗੇ ਇੱਕ ਦੂਜੇ ਦੇ ਉਹ ਰੱਖ ਕੇ। ਇਸ ਤਰ੍ਹਾਂ ਹੀ ਸਾਰੇ ਪੀਸ ਆਪਾਂ ਇੱਕ ਇੱਕ ਕਰਕੇ ਇਹਦੇ ਨਾਲ ਜੋੜ ਕੇ ਇਸ ਤਰ੍ਹਾਂ ਜੋੜ ਲਾਂਗੇ ਸਾਰੇ ਪੀਸ ਵੀ। ਜੋੜ ਕੇ ਆਪਾਂ ਇੱਕ ਰੱਖਾਂਗੇ ਜਿਹੜਾ ਅਖੀਰ ਵਾਲਾ ਪੀਸ ਆ, ਉਹਦੇ ਨਾਲ ਆਪਾਂ ਜੁਆਇੰਟ ਲੈਸ ਪਹਿਲਾਂ ਵੀ ਅਟੈਚ ਨਹੀਂ ਕਰਦੇ, ਉਹਨਾਂ ਨੂੰ ਆਪਾਂ ਵੈਸੇ ਹੀ ਰੱਖਾਂਗੇ। ਰੱਖ ਕੇ ਉਹਨੂੰ ਆਪਾਂ ਹੁਣ ਤੇ ਇਹਦੇ ਨਾਲ ਅਟੈਚ ਕਰਾਂਗੇ ਇਸ ਤਰ੍ਹਾਂ। ਦੇਖੋ ਹੁਣ ਆਪਾਂ ਇਹਦੇ ਉੱਪਰ ਨਾ ਆਹ ਵਾਲੀ ਲੈਸ ਇਹਦੇ ਉੱਪਰ ਰੱਖ ਕੇ ਇਸ ਤਰ੍ਹਾਂ ਅਟੈਚ ਕਰਾਂਗੇ ਜੀ। ਹੁਣ ਆਪਾਂ ਜਿਹੜੀ ਆ ਦੋ ਇੰਚ ਕੱਪੜਾ ਕੱਟਿਆ ਸੀ, ਇਹਨੂੰ ਇਹਦੇ ਉੱਪਰ ਰੱਖ ਲਾਂਗੇ। ਇਹਦੇ ਉੱਪਰ ਰੱਖ ਕੇ ਆਪਾਂ ਸੀਨ ਲਾਵਾਂਗੇ ਜੀ ਮਸ਼ੀਨ ਦੇ ਨਾਲ। ਇੰਨਾ ਖਿਆਲ ਰੱਖਿਓ ਵੀ ਲੈਸ ਦੇ ਯਾਨੀ ਕਿ ਉੱਪਰ ਉੱਪਰ ਰੱਖ ਕੇ ਲਾਉਣਾ ਇਹ। ਆਪਾਂ ਇਹਦੇ ਉੱਪਰ ਅੱਜ ਸਿਊਣ ਲਾ ਲਈ ਜੀ ਨੀਚੇ ਲੈਸ ਉਹ ਕਰਕੇ। ਹੁਣ ਇਹਨੂੰ ਆਪਾਂ ਨਾ ਇਸ ਤਰ੍ਹਾਂ ਜਿਹੜੀ ਦੋ ਇੰਚ ਪੱਟੀ ਲਾਈ ਸੀ ਨੀਚੇ, ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਜਿੱਥੇ ਆਹ ਵਾਲੀ ਸਿਉਣ ਲੱਗੀ ਹੈ, ਇਹਦੇ ਸਿਉਣ ਦੇ ਉੱਪਰ ਉੱਪਰ ਆਪਾਂ ਜਮਾਂ ਉੱਪਰ ਉੱਪਰ ਸੀਨ ਲਾਉਣੀ ਹੈ, ਬਿਲਕੁਲ ਹੀ ਇਸ ਤਰ੍ਹਾਂ। ਇਹਦੇ ਨੀਚੇ ਆਪਾਂ ਹੁਣ ਇੱਕ ਆਹ ਲੈਸ ਰੱਖ ਕੇ ਫਿਰ ਲੈਸ ਨੂੰ ਇਹਦੇ ਨੀਚੇ ਰੱਖ ਕੇ ਇੱਕ ਸੀਨ ਹੋਰ ਲਾਵਾਂਗੇ ਜੀ ਇਸ ਤਰ੍ਹਾਂ। ਇਸ ਤਰ੍ਹਾਂ ਰੱਖ ਕੇ ਆਪਾਂ ਸੀਨ ਲਾ ਲਾਂਗੇ। ਇਹਦੇ ਆਪਾਂ ਯਾਨੀ ਕਿ ਨੀਚੇ ਵੀ ਲੈਸ ਆ ਦੇਖੋ ਫੋਲਡ ਕਰਕੇ ਲਾ ਲਈ ਤੇ ਇੱਥੇ ਆਪਾਂ ਟੌਪ ਸਿਉਣ ਵੀ ਲਾ ਲਈ। ਇਹ ਆਪਾਂ ਰੈਡੀ ਕਰਕੇ ਰੱਖ ਲਿਆ, ਇਹਨੂੰ ਆਪਾਂ ਕਰ ਦਾਂਗੇ ਸਾਈਡ ਤੇ। ਤੇ ਹੁਣ ਆਪਾਂ ਆਹ ਪੀਸ ਲਵਾਂਗੇ ਉੱਪਰਲਾ ਸ਼ਰਟ ਦਾ, ਇਹਦੇ ਤੇ ਪਾਵਾਂਗੇ ਆਪਾਂ ਕਲੀਆਂ। ਜਿਹੜਾ ਆਹ ਵਾਲਾ ਨਿਸ਼ਾਨ ਲਾਇਆ ਹੋਇਆ ਹੈਗਾ, ਇਹ ਨਿਸ਼ਾਨ ਦੇ ਉੱਪਰ ਆਪਾਂ ਲੈਸ ਨੂੰ ਇਸ ਤਰ੍ਹਾਂ ਉੱਪਰਲੀ ਸਾਈਡ ਆਪਾਂ ਰਾਈਟ ਸਾਈਡ ਰੱਖ ਕੇ ਸਿੱਧਾ ਕਰਕੇ ਰੱਖ ਲਾਂਗੇ। ਇਸ ਤਰ੍ਹਾਂ ਰੱਖ ਕੇ ਲੈਸ ਦੇ ਉੱਪਰ ਉੱਪਰ ਆਪਾਂ ਇੱਕ ਸੀਨ ਲਾਵਾਂਗੇ ਇਸ ਤਰ੍ਹਾਂ। ਤਾਂ ਦੇਖੋ ਆਪਾਂ ਲੈਸ ਲਾ ਲਈ ਜੀ। ਲੈਸ ਲਾ ਕੇ ਹੁਣ ਨਾ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਲਾਂਗੇ। ਫੋਲਡ ਕਰਕੇ ਇਹਦੇ ਉੱਪਰ ਆਪਾਂ ਇੱਕ ਸੀਨ ਹੋਰ ਲਾ ਲਾਂਗੇ, ਯਾਨੀ ਕਿ ਲੈਸ ਨੂੰ ਵਿੱਚ ਅੱਧੀ ਲੈਸ ਨੂੰ ਵਿੱਚ ਦੱਬ ਦਾਂਗੇ ਆਪਾਂ ਕੱਪੜੇ ਦੇ।
ਇਹਦੇ ਉੱਪਰ ਉੱਪਰ ਇੱਕ ਸੀਨ ਆਪਾਂ ਹੋਰ ਲਾ ਲਾਂਗੇ। ਇਸ ਤਰ੍ਹਾਂ ਲਾ ਕੇ ਤੁਹਾਨੂੰ ਫਿਰ ਦਿਖਾਉਂਦੇ ਆ ਜੀ। ਆਪਾਂ ਦੋਨਾਂ ਸਾਈਡ ਤੇ ਦੇਖੋ ਕਲੀਆਂ ਲਾ ਪਾ ਲਈਆਂ ਜੀ, ਤੇ ਇਹਨਾਂ ਦਾ ਆਪਾਂ ਯਾਨੀ ਕਿ ਲੈਸ ਦਾ ਮੂੰਹ ਅੰਦਰ ਨੂੰ ਰੱਖਿਆ ਹੈਗਾ, ਤੇ ਇਹਦੇ ਉੱਪਰ ਆਪਾਂ ਇੱਕ ਟੌਪ ਸਿਉਣ ਵੀ ਲਾਤੀ। ਦੇਖੋ ਨੀਚੇ ਇਸ ਤਰ੍ਹਾਂ ਗਾ, ਨੀਚੇ ਵੀ ਪੂਰੀ ਫਿਨਿਸ਼ਿੰਗ ਆਈ ਹੈ ਸੂਟ ਦੇ। ਹੁਣ ਜਿਹੜਾ ਆਪਾਂ ਯਾਨੀ ਕਿ ਘੇਰਾ ਤਿਆਰ ਕੀਤਾ ਸੀ ਨੀਚੇ ਵਾਲਾ, ਆਹ ਵਾਲਾ, ਹੁਣ ਇਹਨੂੰ ਆਪਾਂ ਇਹਦੇ ਨਾਲ ਅਟੈਚ ਕਰਾਂਗੇ। ਇਹਦੇ ਲਈ ਪਹਿਲਾਂ ਆਪਾਂ ਇੱਥੇ ਇੱਕ ਨਾ ਲੈਸ ਰੱਖਾਂਗੇ, ਇਹਦੇ ਉੱਪਰ ਰੱਖ ਲਾਂਗੇ ਇਸ ਤਰ੍ਹਾਂ, ਇਸ ਤਰ੍ਹਾਂ ਨੀਚੇ ਨੂੰ ਉਹ ਕਰਕੇ ਇਹਨੂੰ ਲੈਸ ਨੂੰ ਅਟੈਚ ਕਰਾਂਗੇ। ਲੈਸ ਨੂੰ ਅਟੈਚ ਕਰਕੇ ਫਿਰ ਇਹਨੂੰ ਆਪਾਂ ਇਹਨੂੰ ਇਹਦੇ ਉੱਪਰ ਰੱਖ ਕੇ ਤੇ ਇੱਕ ਸੀਨ ਹੋਰ ਲਾ ਲਾਂਗੇ। ਤੁਹਾਨੂੰ ਲਾ ਕੇ ਫਿਰ ਦਿਖਾਉਣੀ ਹੈ ਜੀ। ਆਪਾਂ ਯਾਨੀ ਕਿ ਘੇਰਾ ਰੈਡੀ ਕਰ ਲਿਆ ਜੀ ਤੇ ਕਲੀਆਂ ਵੀ ਪਾ ਲਈਆਂ, ਪੂਰਾ ਫਿਨਿਸ਼ਿੰਗ ਦੇ ਨਾਲ ਬਣਿਆਗਾ, ਪੂਰਾ ਸੋਹਣਾ ਬਣਿਆਗਾ, ਤੇ ਤੁਸੀਂ ਵੀ ਇਸ ਤਰ੍ਹਾਂ ਬਣਾ ਲਿਓ।